ਮੇਰਾ ਖਿਆਲ ਹੈ ਕਿ ਅਕਾਲੀ ਦਲ ਨੂੰ ਖਤਮ ਕਰਨ ਵਾਸਤੇ ਸੁਖਬੀਰ ਸਿੰਘ ਹੋਣਾ ਦਾ, ਉਹਨਾਂ ਦੇ ਪਰਿਵਾਰ ਦਾ, ਉਹਨਾਂ ਦੇ ਸਹਿਯੋਗੀਆਂ ਦਾ ਬਹੁਤ ਵੱਡਾ ਰੋਲ ਰਿਹਾ। ਉਹ ਅਕਾਲੀ ਦਲ ਵਾਰਸ ਵੀ ਹੁਣ ਖੜੀ ਹੋਈ ਆ ਤੇ ਜੇ ਪੁਨਰ ਸੁਰਜੀਤੀ ਵਾਲੇ ਵੀ ਉਹ ਵੀ ਉਹਨਾਂ ਤੋਂ ਟੁੱਟ ਕੇ ਹੁਣ ਆਏ ਆ, ਤੇ ਉਦੋਂ ਪਹਿਲਾਂ ਤੇ ਸਾਰਾ ਕੁਝ ਜੋ ਅਕਾਲੀ ਦਲ ਨੂੰ ਇਸ ਸਥਿਤੀ 'ਚ ਪਹੁੰਚਾਉਣ ਵਾਸਤੇ ਤੇ ਉਹ ਜ਼ਿੰਮੇਵਾਰ ਹੈ। ਜੇ ਉਹ ਉਹ ਆਪਣੀ ਜਿਹੜਾ ਉਹਨਾਂ ਨੂੰ ਡਿਊਟੀ ਮਿਲੀ ਸੀ ਉਹਨੂੰ ਸਿਰਤਾ ਨਾਲ ਕੌਮ ਦੇ ਹਿੱਤ 'ਚ, ਪੰਜਾਬ ਦੇ ਹਿੱਤ 'ਚ ਚੱਲਦੇ। ਅਕਾਲੀ ਦਲ ਬੜਾ ਇੱਕ ਮਨੁੱਖੀ ਅਧਿਕਾਰਾਂ ਵਾਸਤੇ, ਮਨੁੱਖੀ ਹੱਕਾਂ ਵਾਸਤੇ, ਪੰਜਾਬ ਦੇ ਹੱਕਾਂ ਵਾਸਤੇ ਬਹੁਤ ਵੱਡੀ ਲੜਾਈ ਲੜਦਾ ਰਿਹਾ ਸੀ। ਉਹਨੂੰ ਆਪਣੇ ਇੱਕ ਪਰਸਨਲ ਬੈਨੀਫਿਟ ਵਾਸਤੇ ਸਾਰਾ ਕੁਝ ਤਹਿਸ ਨਹਿਸ ਕਰਕੇ ਰੱਖਤਾ। ਉਸ ਉਸ ਚੀਜ਼ ਦਾ ਹਰੇਕ ਪੰਜਾਬੀ ਨੂੰ, ਸਿੱਖ ਨੂੰ ਦੁੱਖ ਹੈ ਕਿ ਇਹ ਜਿਹੜੀ ਸਾਡੀ ਏਡੀ ਵੱਡੀ ਪਾਰਟੀ ਜਿਹੜੀ ਪੰਜਾਬ ਦੇ ਹੱਕਾਂ ਤੇ ਪਹਿਰਾ ਦੇਣ ਵਾਲੀ ਸੀ, ਉਹਨੂੰ ਇਸ ਹਾਲਾਤ 'ਚ ਲਿਆ ਕੇ ਖੜਾ ਕਰ ਦਿੱਤਾ ਕਿ ਜਿੱਥੇ ਉਹਦੀ ਕੋਈ ਹੋਂਦ ਹਸਤੀ ਖਤਮ ਕਰ ਦਿੱਤੀ। ਤੇ ਇਸ ਕਰਕੇ ਹੁਣ ਨਵੀਂ ਧਿਰ ਦਾ ਉੱਠਣਾ।
ਸਿੰਘ ਸਿੰਘ ਸਾਹਿਬ ਸਿੰਘ ਸਾਹਿਬ ਇੱਕ ਚੀਜ਼ ਦੱਸਿਓ ਕਿ ਜਦੋਂ ਪਿਛਲੀਆਂ ਸਰਕਾਰਾਂ ਸੀ, ਅਕਾਲੀ ਦਲ ਸਰਕਾਰ 'ਚ ਸੀਗਾ, ਉਹਨਾਂ ਸਮੇਂ ਦੇ ਦੌਰਾਨ ਜਿਹੜੇ ਸਾਥੀ ਅੱਜ ਛੱਡ ਕੇ ਉਹਨਾਂ ਨੂੰ ਪੁਨਰ ਸੁਰਜੀਤ ਬਣਾਈ ਉਹਨਾਂ ਨੇ, ਕੀ ਉਹ ਉਨੇ ਹੀ ਦੋਸ਼ੀ ਨੇ ਸੁਖਬੀਰ ਸਿੰਘ ਬਾਦਲ ਜੀ ਨੇ ਜਾਂ ਇਕੱਲੇ ਸੁ- ਅਹ ਜਿਹੜਾ ਬਾਦਲ ਪਰਿਵਾਰ ਹੀ ਦੋਸ਼ੀ ਹੈ?
ਤੇ ਮੇਰਾ ਖਿਆਲ ਹੈ ਕਿ ਜਿਹੜੇ ਉਸ ਟਾਈਮ ਤੇ ਉਹਨਾਂ ਦੇ ਨਾਲ ਸੀਗੇ, ਕੁਛ ਜਦੋਂ ਬੇਅਦਬੀਆਂ ਹੁੰਦੀਆਂ, ਮਨੁੱਖ ਆਪਣੇ ਜੋ ਵੀ ਕੁਛ ਫੈਸਲੇ ਪੰਜਾਬ ਵਿਰੋਧ 'ਚ ਹੋਏ ਆ, ਤੇ ਮੇਰਾ ਖਿਆਲ ਜ਼ਿੰਮੇਵਾਰੀ ਤੇ ਜਿਹੜੇ ਉੱਥੇ ਫੈਸਲੇ ਲੈਣ 'ਚ ਨਾਲ ਸੀਗੇ ਉਹਨਾਂ ਉਹਨਾਂ ਦੀ ਵੀ ਬਣਦੀ ਆ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਰੇ ਕੋਈ ਭੱਜ ਨਹੀਂ ਸਕਦਾ ਆਪਣੀ ਜ਼ਿੰਮੇਵਾਰੀ ਤੋਂ। ਜੇ ਫਿਰ ਵੀ ਕੋਈ ਅਹਿਸਾਸ ਕਰਦਾ ਜਾਂ ਉਹਨੂੰ ਲੱਗਦਾ ਹੈ ਕਿ ਇੱਥੇ ਰਹਿ ਕੇ ਜਾਂ ਦਿਨ ਬ ਦਿਨ ਹੋਰ ਨੁਕਸਾਨ ਹੋ ਰਿਹਾ ਤੇ ਆਪਾਂ ਨੂੰ ਕੋਈ ਹੋਰ ਸੋਚਣਾ ਚਾਹੀਦਾ, ਉਹਦਾ ਕੋਈ ਬਦਲ ਸੋਚਣਾ ਚਾਹੀਦਾ, ਤੇ ਮੇਰੇ ਖਿਆਲ ਹੈ ਕਿ ਦੇਰ ਆਏ ਦਰੁਸਤ ਆਏ ਵਾਲੀ ਗੱਲ ਆ। ਤੇ ਵੈਸੇ ਤਾਂ ਪਹਿਲਾਂ ਪਹਿਲਾਂ ਹੀ ਇਹ ਚੀਜ਼ ਵਿਚਾਰਨੀ ਚਾਹੀਦੀ ਸੀ।
ਸਰ, ਇੱਕ ਲਾਸਟ ਸਵਾਲ ਹੈ। ਸਤਾਈ ਦੇ ਵਿੱਚ ਜਿਸ ਤਰ੍ਹਾਂ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਸਾਰੀਆਂ ਜਥੇਬੰਦੀਆਂ, ਸਿੱਖ ਜਥੇਬੰਦੀਆਂ ਪੰਥਕ ਇਕੱਠੇ ਹੋ ਕੇ ਲੜੇ ਆ, ਕੀ ਇਸ ਤਰ੍ਹਾਂ ਹੀ ਉਮੀਦ ਆ ਕਿ ਸਾਰੀਆਂ ਕ- ਪੰਥਕ ਧਿਰਾਂ ਇਕੱਠੀਆਂ ਹੋ ਕੇ ਸਾਰੇ ਇੱਕ ਨੂੰ ਛੱਡ, ਮਤਭੇਦ ਨੂੰ ਛੱਡ ਕੇ ਇੱਕ ਲੋਕ ਜਿਹੜੇ ਚੋਣ ਲੜਨਗੇ ਸਤਾਈ ਦੇ ਵਿੱਚ?
ਮੇਰਾ ਖਿਆਲ ਹੈ ਕਿ ਸਾਡਾ ਪਹਿਲਾਂ ਤੇ ਏਜੰਡਾ ਕਲੀਅਰ ਹੋਣਾ ਚਾਹੀਦਾ, ਫਿਰ ਉਹ ਤੇ ਜੇ ਕੋਈ ਸਾਡੀ ਕੋਈ ਸਹਿਮਤੀ ਹੈ ਤਾਂ ਫਿਰ ਅਸੀਂ ਇਕੱਠੇ ਹੋ ਕੇ ਲੜ ਸਕਦੇ ਹਾਂ, ਤੇ ਨਹੀਂ ਤੇ ਮੇਰਾ ਖਿਆਲ ਹੈ ਕਿ ਸਾਨੂੰ ਤੇ ਅਸੀਂ ਆਪਣੇ ਤੌਰ ਤੇ ਕੋਸ਼ਿਸ਼ ਕਰਾਂਗੇ। ਅਜੇ ਸਾਡੇ ਕੋਲ ਸਾਲ ਪਿਆ ਵਾ, ਉਹਦੇ ਵਾਸਤੇ ਅਸੀਂ ਆਪਣੀ ਪਾਰਟੀ ਨੂੰ ਵੱਡੇ ਪੱਧਰ ਤੇ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰਾਂਗੇ। ਜੇ ਫਿਰ ਵੀ ਕੋਈ ਸਮੇਂ ਦੇ ਹਾਲਾਤ ਤੇ ਉਦੋਂ ਤੇ ਕੋਈ ਸਮੇਂ ਦੀ ਲੋੜ ਹੋਈ ਉਹ ਤੇ ਵਿਚਾਰ ਕੀਤਾ ਜਾਵੇ।
ਤੁਹਾਡੀ ਪਾਰਟੀ ਅਹ, ਮੁੱਖ ਮੰਤਰੀ ਦਾ ਕਿਹੜਾ ਕਿਹਨੂੰ ਚਿਹਰਾ ਐਲਾਨ ਕੇ ਚੋਣਾਂ ਚਾਹੇਗੀ ਜੇਕਰ ਆਏਗੀ ਤਾਂ ਚੋਣ ਮੈਦਾਨ 'ਚ?
ਇਹ ਮੇਰਾ ਖਿਆਲ ਹੈ ਕਿ ਇਹ ਵੀ ਚੀਜ਼ਾਂ ਸਾਨੂੰ ਪਹਿਲਾਂ ਤੇ ਪਾਰਟੀ ਨੂੰ ਮਜ਼ਬੂਤ ਕਰਨਾ ਚਾਹੀਦਾ ਸਾਨੂੰ। ਇਹ ਬਾਕੀ ਤੇ ਸਾਡੇ ਕੋਲ ਤੇ ਜਿਹੜੇ ਹੈਗੇ ਆ ਚਿਹਰਾ ਤੇ ਹੈ ਹੀ ਅੰਮ੍ਰਿਤਪਾਲ ਸਿੰਘ ਹੈ, ਲੋਕਾਂ ਨੇ ਉਹਨੂੰ ਸਵੀਕਾਰ ਵੀ ਕੀਤਾ, ਉਹਨੂੰ ਜੇਲ੍ਹ 'ਚ ਰਹਿੰਦਿਆਂ ਉਹਨੇ ਪੰਜਾਬ ਦੇ ਹੱਕਾਂ ਦੀ ਡਟ ਕੇ ਗੱਲ ਵੀ ਕੀਤੀ। ਤੇ ਬਾਕੀ ਠੀਕ ਹੈ ਕਿ ਇਹ ਪਾਰਟੀ ਨੇ ਫੈਸਲਾ ਕਰਨਾ ਕਿ ਫਿਰ ਉਸ ਟਾਈਮ ਤੇ ਅਗਰ ਉਹ ਉਹ ਰਹਿੰਦੇ ਉਹਨਾਂ ਨੂੰ ਬਣਾਉਣਾ ਜਾਂ ਹੋਰ ਕਿਸੇ ਨੂੰ ਬਣਾਉਣਾ, ਉਹ ਤੇ ਅਸੀਂ ਬਾਅਦ 'ਚ ਵਿਚਾਰ ਕਰਦੇ ਹਾਂ।
ਜਿਹੜਾ ਹਰੀਨੌ ਦੇ ਵਿੱਚ ਕਤਲ ਮਾਮਲੇ ਦੇ ਸਬੰਧ ਦੇ ਵਿੱਚ ਅੰਮ੍ਰਿਤਪਾਲ ਤੇ ਭਾਈ ਅੰਮ੍ਰਿਤਪਾਲ ਤੇ ਮਾਮਲਾ ਦਰਜ ਹੋਇਆ ਸੀ, ਉਸ ਨੂੰ ਲੈ ਕੇ ਤੁਸੀਂ ਕੀ ਦੇਖਦੇ
ਮੇਰਾ ਖਿਆਲ ਹੈ ਕਿ ਉਹ ਵੀ ਇੱਕ ਸਾਡੀਆਂ ਜਿਹੜੀਆਂ ਵਿਰੋਧੀ ਧਿਰਾਂ ਜਾਂ ਸਰਕਾਰ ਆ, ਉਹ ਉਹ ਜਿਹੜੇ ਇਹਨਾਂ ਲੋਕਾਂ ਨੂੰ ਅੰਮ੍ਰਿਤਪਾਲ ਤੋਂ ਇਸ ਕਰਕੇ ਡਰ ਰਿਹਾ ਕਿ ਲੋਕ ਅੰਮ੍ਰਿਤਪਾਲ ਦੀ ਗੱਲ ਸੁਣਦੇ ਆ, ਇਹਨਾਂ ਨੂੰ ਰਾਜਨੀਤਿਕ ਤੌਰ ਤੇ ਵੀ ਖਤਰਾ ਖਤਰਾ ਵਾ, ਧਾਰਮਿਕ ਤੌਰ ਤੇ ਵੀ ਕਈ ਲੋਕਾਂ ਨੂੰ ਇਸ ਚੀਜ਼ ਤੋਂ ਹੈ ਵੀ ਉਹਨਾਂ ਦੇ ਆਉਣ ਨਾਲ ਉਹਨਾਂ ਦੀਆਂ ਕੁਰਸੀਆਂ ਨੂੰ ਖਤਰਾ। ਇਸ ਕਰਕੇ ਇਹੋ ਜਿਹੇ ਬਹਾਨੇ ਬਣਾਏ ਜਾ ਰਹੇ ਆ। ਇੱਕ ਬੰਦਾ ਜੇਲ੍ਹ 'ਚ ਬੈਠਾ ਤੇ ਉਹ ਉਹਨੂੰ ਇਸ ਤਰੀਕੇ ਨਾਲ ਇਹ ਕਹਿ ਰਿਹਾ ਕਿ ਜੇਲ੍ਹ ਤੋਂ ਸਭ ਕੁਝ ਹੋ ਰਿਹਾ, ਤੇ ਮੇਰਾ ਖਿਆਲ ਫਿਰ ਸਰਕਾਰ ਜਾਂ ਹੋਰ ਚੀਜ਼ਾਂ ਫਿਰ ਉਹ ਕੀ ਉਹ ਕੀ ਕਰ ਰਹੇ ਨੇ?
ਪੁਲਿਸ ਨੇ ਕਦੀ ਤੁਹਾਡੇ ਨਾਲ ਇਸ ਮਾਮਲੇ ਨੂੰ ਲੈ ਕੇ ਸੰਪਰਕ ਕੀਤਾ ਜਾਂ ਕੋਈ ਪੁੱਛ ਪੜਤਾਲ ਕਰਨ ਦੀ ਕੋਸ਼ਿਸ਼ ਕੀਤੀ?
ਹਾਂਜੀ,
ਫਰੀਦਕੋਟ ਪੁਲਿਸ ਨੇ ਇਸ ਮਾਮਲੇ 'ਚ ਪਰਿਵਾਰ ਨਾਲ ਕੋਈ ਗੱਲਬਾਤ ਕਰਨ ਦੀ ਤੁਹਾਡੇ ਨਾਲ ਕੋਸ਼ਿਸ਼ ਕੀਤੀ ਜਾਂ ਨਹੀਂ ਹੈ?
ਨਹੀਂ, ਸਾਡੇ ਨਾਲ ਕੋਈ ਕੋਸ਼ਿਸ਼ ਨਹੀਂ ਕੀਤੀ। ਉਹਨਾਂ ਨੇ ਤੇ ਪਹਿਲਾਂ ਹੀ ਉਹ ਕੁਝ ਤਰ੍ਹਾਂ ਨੇ ਸਕੀਮ ਬਣਾ ਕੇ ਰੱਖੀ ਸੀ ਕਿ ਹਾਂ ਕਿ ਇਹ ਚੀਜ਼ ਕਿ ਆਪਾਂ ਉਧਰ ਨੂੰ ਹੀ ਲੈ ਕੇ ਜਾਣਾ ਸਾਰਾ ਮਾਮਲਾ।
ਹੁਣ ਉਮੀਦ ਹੈ ਭਾਈ ਅੰਮ੍ਰਿਤਪਾਲ ਕਦੋਂ ਤੱਕ ਜੇਲ੍ਹ ਤੋਂ ਬਾਹਰ ਆਉਣਗੇ?
ਉਮੀਦ ਤੇ ਸਰਕਾਰਾਂ ਦੀ ਧੱਕੇਸ਼ਾਹੀ ਹੈ ਜੀ। ਉੱਦਾਂ ਤੇ ਉਮੀਦ ਤੇ ਉਹਨਾਂ ਤੇ ਕੋਈ ਇਹੋ ਜਿਹਾ ਕੋਈ ਉਹਨਾਂ ਨੇ ਕੋਈ ਕ੍ਰਾਈਮ ਨਹੀਂ ਕੀਤਾ, ਉਹਨਾਂ ਨੇ ਲੋਕਾਂ ਦੇ ਹੱਕਾਂ ਦੀ ਗੱਲ ਕੀਤੀ ਆ। ਇਹ ਜਿਹੜੀ ਹੈ ਐਨ ਐਸ ਏ ਵੀ ਹੈ ਇੱਕ ਸਾਲ ਵਾਸਤੇ, ਦੋ ਸਾਲ ਆ, ਤੀਜਾ ਸਾਲ ਵੀ ਅੱਧਾ ਅੱਧੇ ਤੋਂ ਜ਼ਿਆਦਾ ਖਤਮ ਹੋ ਗਿਆ। ਅਸੀਂ ਉਹਦੇ ਵਾਸਤੇ ਲੜਾਈ ਲੜ ਰਹੇ ਹਾਂ ਕਿ ਉਹਨਾਂ ਨੂੰ ਚਲੋ ਠੀਕ ਹੈ ਕਿ ਤੁਸੀਂ ਜੇ ਰਿਹਾ ਨਹੀਂ ਕਰ ਸਕਦੇ ਤੇ ਉਹਨਾਂ ਨੂੰ ਜੋ ਲੋਕਾਂ ਨੇ ਨੁਮਾਇੰਦਾ ਚੁਣਿਆ ਤੇ ਉਹਨਾਂ ਦੀ ਆਵਾਜ਼ ਪਾਰਲੀਮੈਂਟ ਤੇ ਉਹਨਾਂ ਨੂੰ ਬੋਲਣ ਵਾਸਤੇ ਮੌਕਾ ਦੇਣਾ ਚਾਹੀਦਾ। ਅਸੀਂ ਹਾਈ ਕੋਰਟ, ਸੁਪਰੀਮ ਕੋਰਟ ਤੱਕ ਵੀ ਇਹ ਚੀਜ਼ ਪਹੁੰਚ ਕਰ ਰਹੇ ਹਾਂ, ਪਰ ਸਰਕਾਰਾਂ ਦੀ ਧੱਕੇਸ਼ਾਹੀ ਲਾ ਲਓ ਕਿ ਉਹ ਇਸ ਪੱਧਰ ਤੇ ਹੈ ਕਿ ਉਹ ਕੋਈ ਵੀ ਗੱਲ ਸੁਣ ਕੇ ਰਾਜੀ ਨਹੀਂ, ਨਾ ਕੋਰਟ ਦੀ ਗੱਲ ਸੁਣ ਕੇ ਰਾਜੀ ਹੈ।
ਠੀਕ ਹੈ।